ਖਰੜ ਦੇ ਬਾਂਸਾਂ ਵਾਲੀ ਚੁੰਗੀ ਸਿਟੀ ਹਾਰਟ ਦੇ ਸਾਹਮਣੇ ਸਪਾ Blissful Aura ਚ ਚੱਲਦਾ ਹੈ ਦੇਹ ਵਪਾਰ।
2000।
एक चीज बारे में
देखो, ठीक है, ठीक है।
नहीं, कर लो सर, 1500।
कितने देना?
500 और दे दो।
नहीं, कुछ तो।
नहीं, मैंने पहले कम कर लिया, 500 कर लिया मैंने, 2500 लिया।
ਇਸ ਚੀਜ਼ ਬਾਰੇ ਮੈਂ ਕੁਛ
उधर है सर, उधर है सर।
ਨੌਜਵਾਨ ਪੀੜ੍ਹੀ ਦੇ ਭਵਿੱਖ ਤੇ ਸਿੱਧਾ ਹਮ*ਲਾ। ਕੁਝ ਹੀ ਘੰਟਿਆਂ 'ਚ 10-10 ਲੋਕਾਂ ਨਾਲ ਸੰਬੰਧ, ਘਾਤਕ ਬਿਮਾਰੀਆਂ ਨੂੰ ਖੁੱਲ੍ਹਾ ਸੱਦਾ।
ਫੋਰਨ ਸਰਵਿਸ ਵਾਲਾ ਵੀ ਸਿਸਟਮ ਹੈਗਾ ਵੀਰੇ ਆਪਣੇ? ਫੋਰਨ ਸਰਵਿਸ ਵਾਲਾ ਵੀ ਹੈਗਾ? ਉਹਦਾ ਕੀ ਚਾਰਜ ਹੈ?
ਉਹ ਰੇਟ ਤੇ ਸਰ ਵੈਸੇ 1500 ਹੈ, ਲੇਕਿਨ ਆਪਾਂ 1200 ਦੇ।
ਕ੍ਰਿਮੀਨਲ ਬੈਕਗ੍ਰਾਉਂਡ ਵਾਲੇ ਵਿਅਕਤੀਆਂ ਵੱਲੋਂ ਖੋਲ੍ਹੇ ਗਏ ਨੇ ਇਹ ਕਾਲੇ ਕਾਰੋਬਾਰ ਦੇ ਅੱਡੇ।
ਇਹ ਤਾਂ ਆਪਣੇ ਦੱਸ ਦੀ ਕੁੜੀ ਨੂੰ ਪੁੱਛ। ਹਾਂ, ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸ ਦੀ ਕੁੜੀ ਤੋਂ ਕੋਈ ਬਾਅਦ ਚ ਦੱਸ ਦੇ। ਮਜ਼ਾ ਆ ਗਿਆ ਪਤਾ ਜਮਾ ਕੁੜੀ ਮੁੱਕ ਗਈ। ਹਾਂ।
ਸਪਾ ਦੀ ਆੜ 'ਚ ਚੱਲ ਰਹੇ ਕਾਲੇ ਧੰਦੇ ਦੀ ਕੌਣ ਕਰ ਰਿਹਾ ਪੁਸ਼ਤ ਪਨਾਹੀ? ਜਲਦ ਕਰਾਂਗੇ ਅਹਿਮ ਖੁਲਾਸੇ।